ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਸਮੇਂ ਜਿਹੜਾ ਖਾਸ ਸਵਾਲ ਆ ਉਹ ਕਿਸਾਨ ਵੀਰਾਂ ਦਾ ਇਹ ਹੈ ਕਿ ਗੋਭ ਦੀ ਸੁੰਡੀ, ਪੱਤਾ ਲਪੇਟ ਸੁੰਡੀ ਤੋਂ ਕਿਹੜਾ ਕੀਟਨਾਸ਼ਕ ਪਾਈਏ। ਇੱਕ ਖਾਸ ਸਵਾਲ ਹੋਰ ਹੁੰਦਾ ਕਿਸਾਨ ਵੀਰਾਂ ਦਾ ਕਿ ਇਹ ਕਿੰਨੇ ਦਿਨ ਅਸਰ ਰੱਖਦਾ ਕੀਟਨਾਸ਼ਕ, ਜਿਹੜਾ ਕਿ ਬਿਲਕੁਲ ਹੀ ਵਾਜਬ ਸਵਾਲ ਨਹੀਂ ਹੈਗਾ। ਕੀਟਨਾਸ਼ਕ ਹੈ ਜਿਹੜਾ ਉਹ ਕੀੜੇ ਮਕੌੜਿਆਂ ਦੀ ਰੋਕਥਾਮ ਕਿਵੇਂ ਕਰਦਾ, ਇਹ ਤੁਹਾਨੂੰ ਪਤਾ ਹੀ ਹੈ ਕਿ ਜੇ ਉਹ ਕੀੜੇ ਨੂੰ ਮਾਰੂਗਾ ਤਾਂ ਉਹਦੀ ਰੋਕਥਾਮ ਹੋਊਗੀ। ਕੀੜਾ ਖੇਤ 'ਚ ਹੈ ਨਹੀਂ ਗਾ ਅਤੇ ਆਪਾਂ ਕੀਟਨਾਸ਼ਕ ਪਾ ਰਹੇ ਹਾਂ ਅਤੇ ਫਿਰ ਆਪਾਂ ਕਹਿ ਰਹੇ ਹਾਂ ਕਿ ਇਹਦਾ ਇੰਨੇ ਦਿਨ ਦਾ ਅਸਰ ਰਹੂਗਾ, ਬਿਲਕੁਲ ਜਿਹੜਾ ਹੈਗਾ ਤੁਹਾਨੂੰ ਇਹ ਵਹਿਮ ਆ। ਕੀੜੇ ਮਕੌੜੇ ਵਾਸਤੇ ਜਿਹੜੀਆਂ ਖਾਸ ਹਾਲਾਤ ਹੁੰਦੇ, ਇਹ ਵੀ ਤੁਹਾਡੇ ਨਾਲ ਮੈਂ ਪਹਿਲਾਂ ਜ਼ਿਕਰ ਕਰਦਾ ਰਿਹਾ। ਕੀੜੇ ਮਕੌੜੇ ਨੂੰ ਆਉਣ ਤੋਂ ਕਿਵੇਂ ਰੋਕ ਸਕਦੇ ਹਾਂ ਅਤੇ ਫਿਰ ਉਹਦਾ ਕੰਟਰੋਲ। ਜਿਹੜੇ ਕੀਟਨਾਸ਼ਕਾਂ ਬਾਰੇ ਤੁਹਾਡਾ ਜਿਹੜਾ ਖਾਸ ਸਵਾਲ ਹੈ, ਉਹ ਮੈਂ ਬੇਨਤੀ ਇਹ ਕਰ ਦਿਆਂ ਕਿ ਜੇ ਆਪਾਂ ਬਿਨਾਂ ਜ਼ਰੂਰਤ ਤੋਂ ਕੀਟਨਾਸ਼ਕ ਦੀ ਖੇਤਾਂ 'ਚ ਵਰਤੋਂ ਕਰਦੇ ਹਾਂ, ਕਈ ਕਿਸਾਨ ਵੀਰ ਦਾਣੇਦਾਰ ਜਿਹੜੇ ਕੀਟਨਾਸ਼ਕ ਆ ਉਹ ਵੀ ਖੇਤਾਂ 'ਚ ਇਸ ਸਮੇਂ ਪਾ ਰਹੇ, ਜਦ ਕਿ ਜਿਹੜਾ ਹਮਲਾ ਗੋਭ ਦੀ ਸੁੰਡੀ, ਪੱਤਾ ਲਪੇਟ ਦਾ ਕਿਤੇ ਨਜ਼ਰ ਬਹੁਤਾ ਨਹੀਂ ਆਉਂਦਾ। ਕੀ ਕਹਿਣਾ ਕਿਤੇ ਟਾਵੇਂ ਥਾਂ 'ਤੇ ਹੋਵੇ। ਜਿਹੜੇ ਹਿਸਾਬ ਨਾਲ ਤੇਜ਼ ਹਵਾਵਾਂ ਚੱਲ ਰਹੀਆਂ ਨੇ, ਪੱਤਾ ਲਪੇਟ ਤਾਂ ਮੈਂ ਪਹਿਲੀ ਵੀਡੀਓ 'ਚ ਵੀ ਜ਼ਿਕਰ ਕੀਤਾ ਸੀ, ਇਹਦੇ ਵੱਲ ਤਾਂ ਧਿਆਨ ਦੇਣ ਦੀ ਲੋੜ ਨਹੀਂ। ਗੋਭ ਦੀ ਸੁੰਡੀ ਤੁਸੀਂ ਉਹ ਵੀ ਖਾਸ ਤੌਰ 'ਤੇ ਬਾਸਮਤੀ ਦੇ ਵਿੱਚ, ਕਿਉਂਕਿ ਜਿਹੜਾ ਥ੍ਰੈਸ਼ੋਲਡ ਲੈਵਲ ਹੈ, ਇਕਨੋਮਿਕ ਥ੍ਰੈਸ਼ੋਲਡ ਲੈਵਲ ਆ, ਉਹ ਬਾਸਮਤੀ 'ਚ 2% ਆ, ਮਤਲਬ 100 ਮਗਰ 2 ਗੋਭਾਂ ਸੁੱਕੀਆਂ 'ਤੇ ਆਪਾਂ ਵਰਤਣਾ ਕੀਟਨਾਸ਼ਕ। ਅਤੇ ਝੋਨੇ ਦੇ ਵਿੱਚ ਹੈਗਾ 5%, 100 ਮਗਰ 5 ਗੋਭਾਂ ਸੁੱਕੀਆਂ 'ਤੇ, ਉਹ ਵੀ ਤੁਸੀਂ ਜਦੋਂ ਜਾ ਕੇ ਜਿਹੜਾ 50 ਕੁ ਦਿਨ ਦਾ ਝੋਨਾ 55 ਦਿਨ ਦਾ ਹੁੰਦਾ। ਹੁਣ ਆਮ ਤੌਰ 'ਤੇ ਕਿਸਾਨ ਵੀਰ ਕਹਿੰਦੇ ਕਿ ਅਸੀਂ ਮਹੀਨੇ ਦੇ ਝੋਨੇ 'ਚ ਦਵਾਈ ਪਾਤੀ, 20 ਦਿਨ ਉਹਦੇ ਅਸਰ ਰਹਿੰਦਾ, 35 ਦਿਨ 'ਤੇ ਪਾਤੀ, 55 ਦਿਨ ਤੱਕ ਰਹਿੰਦਾ। ਉਦੋਂ ਤੱਕ ਤਾਂ ਵੈਸੇ ਹੀ ਕੀੜੇ ਮਕੌੜੇ ਦਾ ਅਟੈਕ ਨਹੀਂ ਹੁੰਦਾ। ਜਦੋਂ ਆਪਾਂ ਗੋਭ ਟਾਈਮ ਜਿਹੜੀ ਫਸਲ ਆਪਣੀ ਗੋਭ 'ਚ ਜਾਣੀ ਸ਼ੁਰੂ ਹੋਊਗੀ, ਉਦੋਂ ਆਪਾਂ ਖੇਤ ਚੈੱਕ ਕਰਨਾ, ਫਿਰ ਆਪਾਂ ਸਪਰੇਅ ਜ਼ਰੂਰਤ ਅਨੁਸਾਰ ਕਰ ਸਕਦੇ ਹਾਂ। ਦੂਸਰੀ ਗੱਲ, ਇਹਦਾ ਫਾਇਦਾ ਚਾਹੇ ਆਪਾਂ ਨੂੰ ਹੋਵੇ ਨਾ ਹੋਵੇ, ਕੀਟਨਾਸ਼ਕ ਜਿਹੜੇ ਬਿਨਾਂ ਜ਼ਰੂਰਤ ਤੋਂ, ਬਿਨਾਂ ਹਮਲੇ ਤੋਂ ਕੀੜਿਆਂ ਤੋਂ ਪਾਏ ਆ, ਪਰ ਇਹਦਾ ਨੁਕਸਾਨ ਕਈ ਵਾਰ ਵੱਡਾ ਹੋ ਸਕਦਾ। ਇਹ ਰਿਸਰਚ ਬੇਸਡ ਮੈਂ ਤੁਹਾਡੇ ਨਾਲ ਗੱਲਾਂ ਕਰਦਾ ਹੁੰਦਾ। ਸਭ ਤੋਂ ਵੱਡਾ ਜਿਹੜਾ ਖਤਰਾ ਰਹਿੰਦਾ ਪੈਸਟ ਆਊਟਬ੍ਰੇਕ ਦਾ, ਜਦੋਂ ਆਪਾਂ ਬਿਨਾਂ ਜ਼ਰੂਰਤ ਕੀਟਨਾਸ਼ਕ ਖੇਤਾਂ 'ਚ ਪਾ ਰਹੇ ਹਾਂ ਤਾਂ ਉਹਦੇ ਨਾਲ ਕਿਸੇ ਕੀੜੇ ਮਕੌੜੇ ਦਾ ਅਚਾਨਕ ਵੱਡੇ ਪੱਧਰ 'ਤੇ ਹਮਲਾ ਹੋਣ ਦਾ ਖਤਰਾ ਰਹਿੰਦਾ। ਕਾਰਨ ਕੀ? ਕਿਉਂਕਿ ਉਹਦੇ ਨਾਲ ਨੈਚੁਰਲ ਜਿਹੜਾ ਬੈਲੈਂਸ ਹੈ, ਈਕੋਸਿਸਟਮ ਹੈ ਖੇਤ ਦਾ, ਜਿਹੜੇ ਆਪਣੇ ਮਿੱਤਰ ਕੀੜੇ ਆ, ਪੈਰਾਸਾਈਟ ਹੈ, ਪ੍ਰਡੇਟਰ ਹੈ, ਜਿਹੜਿਆਂ ਨੇ ਉਹਨਾਂ ਕੀੜੇ ਮਕੌੜਿਆਂ ਨੂੰ ਖਾਣਾ, ਉਹ ਉਹਨਾਂ ਦੀ ਖੁਰਾਕ ਨੇ।
ਉਹ ਖਤਮ ਹੋ ਜਾਂਦੇ ਆ। ਆਪਾਂ ਖੇਤ 'ਚੋਂ ਸਾਰਾ ਕੁਝ ਸਾਫ਼ ਕਰ ਦਿੰਦੇ, ਖਾਸ ਤੌਰ 'ਤੇ ਦਾਣੇਦਾਰ ਜ਼ਹਿਰਾਂ ਨਾਲ ਆਪਾਂ ਜ਼ਮੀਨ 'ਚੋਂ ਜਿਹੜੇ ਹੈਗੇ ਜ਼ਮੀਨ ਨੂੰ ਉਪਜਾਊ ਕਰਨ ਵਾਲੇ ਸੂਖਮ ਜੀਵ ਉਹ ਵੀ ਖਤਮ ਕਰ ਦਿੰਦੇ, ਤਾਂ ਪੈਸਟ ਆਊਟਬ੍ਰੇਕ ਦਾ ਵੱਡਾ ਖਤਰਾ ਰਹਿੰਦਾ। ਦੂਸਰਾ ਰਜਿਸਟੈਂਸ, ਜਦੋਂ ਆਪਾਂ ਬਿਨਾਂ ਜ਼ਰੂਰਤ ਤੋਂ ਕੀਟਨਾਸ਼ਕ ਵਰਤੀ ਚੱਲਾਂਗੇ ਤਾਂ ਜਿਹੜੇ ਕੀੜੇ ਮਕੌੜੇ 'ਤੇ ਇਹ ਜਿਹੜਾ ਰਿਜ਼ਲਟ ਆ, ਮਤਲਬ ਆਪਾਂ ਇੱਕ ਵਾਰੀ ਬਿਨਾਂ ਜ਼ਰੂਰਤ ਤੋਂ ਪਾਤੀ, ਕਿਉਂਕਿ ਜਦੋਂ ਆਪਾਂ ਦਵਾਈ ਘੋਲ ਲਈ ਨਾ ਜਾਂ ਆਪਾਂ ਖੇਤ 'ਚ ਪਾਤੀ, ਉਦੋਂ ਹੀ ਉਹਦਾ ਰਿਜ਼ਲਟ ਡਾਊਨ ਸ਼ੁਰੂ ਹੋ ਜਾਂਦਾ ਅਤੇ ਉਦੋਂ 10 ਦਿਨ ਬਾਅਦ, 15 ਦਿਨ ਬਾਅਦ ਉਹੋ ਜਿਹੀ ਕੰਡੀਸ਼ਨ ਬਣਦੀ, ਇਨਸੈਕਟ ਦਾ ਅਟੈਕ ਆਉਂਦਾ, ਘੱਟ ਮਾਤਰਾ 'ਚ ਉਹਨੇ ਇਨਸੈਕਟੀਸਾਈਡ ਲਿਆ ਤਾਂ ਉਹਦੇ ਵਿੱਚ ਰਜਿਸਟੈਂਸ ਆਉਂਦੀ ਆ ਅਤੇ ਫਿਰ ਆਪਾਂ ਨੂੰ ਹਰ ਸਾਲ ਡੋਜ਼ ਵਧਾਉਣੀ ਪਊ ਜਾਂ ਕੀਟਨਾਸ਼ਕ ਦੋ ਦੋ ਮਿਲਾ ਕੇ ਕਰਨੇ ਪੈਣਗੇ ਜਾਂ ਉਸੇ ਕੀਟਨਾਸ਼ਕ ਜਾਂ ਆਪਾਂ ਨੂੰ ਕੀਟਨਾਸ਼ਕ ਬਦਲਣਾ ਪਊ, ਜਿਵੇਂ ਕਿ ਨਦੀਨਾਂ ਦੇ ਵਿੱਚ ਹੋ ਰਿਹਾ। ਨਦੀਨ ਦੇ ਕੰਟਰੋਲ ਵਿੱਚ ਆਪਾਂ ਨੂੰ ਕਾਫੀ ਸਮੱਸਿਆ ਆਉਂਦੀ ਆ, ਉਹੀ ਕੀੜੇ ਮਕੌੜਿਆਂ 'ਚ ਆਉਣ ਦੇ ਅਸਾਰ ਰਹਿੰਦੇ। ਇਸ ਚੀਜ਼ ਤੋਂ ਬਚਾਅ ਕਰਨਾ, ਬਿਨਾਂ ਜ਼ਰੂਰਤ ਤੋਂ ਕੀਟਨਾਸ਼ਕ ਕਿਸਾਨ ਵੀਰੋ ਨਾ ਵਰਤੋ, ਇਕਨੋਮਿਕ ਥ੍ਰੈਸ਼ਹੋਲਡ ਲੈਵਲ 'ਤੇ ਵਰਤੋ। ਫਿਰ ਹੈਗਾ ਕਿ ਆਪਣਾ ਖਰਚਾ ਹੁੰਦਾ, ਖੇਚਲ ਹੁੰਦੀ ਫਾਲਤੂ ਦਾ ਬਿਨਾਂ ਜ਼ਰੂਰਤ। ਇਹਦੀ ਬਜਾਏ ਤੁਸੀਂ ਜਦੋਂ ਅਟੈਕ ਹੁੰਦਾ ਉਦੋਂ ਕੰਟਰੋਲ ਕਰਨਾ, ਕਿਉਂਕਿ ਜਦੋਂ ਆਪਾਂ ਕੀੜੇ ਨੂੰ ਖੇਤ 'ਚੋਂ ਇੱਕ ਪੀੜ੍ਹੀ ਖਤਮ ਕਰਤੀ ਤਾਂ ਆਪੇ 20 ਦਿਨ 25 ਦਿਨ ਲੰਘ ਜਾਂਦੇ, ਪਰ ਜੇ ਖੇਤ 'ਚ ਹਮਲਾ ਹੀ ਹੈ ਨਹੀਂ ਅਤੇ ਆਪਾਂ ਬਿਨਾਂ ਜ਼ਰੂਰਤ ਸਪਰੇਅ ਕਰ ਰਹੇ ਹਾਂ ਤਾਂ ਉਹਦਾ ਆਪਣਾ ਖਰਚਾ, ਉਹਦਾ ਫਾਇਦਾ 1% ਵੀ ਹੈ ਨਹੀਂ ਗਾ। ਉਲਟਾ ਆਪਣਾ ਹਵਾ, ਮਿੱਟੀ, ਪਾਣੀ ਇਹਦਾ ਜਿਹੜਾ ਹੈਗਾ ਪਲੀਤ ਹੁੰਦੇ ਆ। ਇਹ ਜ਼ਮੀਨ 'ਚ ਲੀਚ ਡਾਊਨ ਕਰਨਗੇ, ਮੀਂਹ ਪੈ ਗਿਆ ਇੱਧਰ ਉੱਧਰ, ਉਹਨਾਂ ਨੇ ਰਨ ਆਫ ਕਰਕੇ ਜਿਹੜਾ ਨੀਚੇ ਜ਼ਮੀਨ ਦੇ ਥੱਲੇ ਚਲੇ ਜਾਣਾ। ਜ਼ਮੀਨ ਵਿਚਲੇ ਜਿੰਨੇ ਲਾਭਦਾਇਕ ਸੂਖਮ ਜੀਵ ਨੇ, ਕੋਈ ਗੰਡੋਏ ਨੇ, ਕੁਛ ਵੀ ਹੈ, ਜੇ ਦਾਣੇਦਾਰ ਆਪਾਂ ਕੀਟਨਾਸ਼ਕ ਪਾਉਣੇ, ਉਹ ਖਤਮ ਹੋ ਜਾਣੇ। ਜਦੋਂ ਜ਼ਰੂਰਤ ਹੈਗੀ ਉਦੋਂ ਵਰਤੀਏ ਆਪਾਂ, ਜਦੋਂ ਜ਼ਰੂਰਤ ਹੈ ਉਦੋਂ ਵਰਤੀਏ। ਇਸ ਦੀ ਬਜਾਏ ਜਿਹੜਾ ਖਾਸ ਧਿਆਨ ਦੇਣ ਯੋਗ ਗੱਲ ਹੁੰਦੀ ਆ, ਯੂਰੀਆ 'ਤੇ ਬਹੁਤ ਕੰਟਰੋਲ ਕਰੋ। ਯੂਰੀਆ ਦੀ ਡੋਜ਼ ਜਿਹੜੇ ਕਿਸਾਨ ਵੀਰ ਆ ਉਹ ਵੱਧ ਪਾ ਰਹੇ ਆ। ਯੂਰੀਆ 30-32 ਕਿੱਲੋ ਤੋਂ ਕਿਸ਼ਤ ਵੱਧ ਨਾ ਪਾਓ। ਆਪਾਂ ਗੱਟਾ ਪਾਉਣੇ ਆ, ਇੱਕ ਥੈਲਾ ਪਾਉਣੇ ਆ। ਸਲੋ ਰਿਲੀਜ਼ਿੰਗ ਇਹ ਨਾਈਟ੍ਰੋਜਨ ਨਿੰਮ ਲਿਪਤ ਯੂਰੀਆ ਆਉਂਦੀ ਹੁਣ ਸਾਰੀ, ਨੀਮ ਕੋਟਡ ਯੂਰੀਆ ਹੁੰਦੀ ਆ, ਸਲੋ ਰਿਲੀਜ਼ਿੰਗ ਹੈ ਇਹ। 30-32 ਕਿੱਲੋ ਦੀ ਕਿਸ਼ਤ ਪਾਓ। ਉਦੋਂ ਬਾਅਦ ਖੇਤ 'ਚ ਜਦੋਂ ਪਾਣੀ ਨਹੀਂ ਹੈਗਾ ਉਦੋਂ ਆਪਾਂ ਯੂਰੀਆ ਪਾਉਣੀ ਆ। ਦੂਜੇ ਤੀਜੇ ਦਿਨ ਪਾਣੀ ਛੱਡੋ, ਕਿਉਂਕਿ 24 ਤੋਂ 48 ਘੰਟੇ ਦਾ ਇਨਕੂਬੇਸ਼ਨ ਪੀਰੀਅਡ ਚਾਹੀਦਾ ਇਹਨੂੰ, ਯੂਰੀਆ ਨੂੰ। 24 ਤੋਂ 48 ਘੰਟੇ ਇਹਦੇ ਨਾਲ ਛੇੜਛਾੜ ਨਹੀਂ ਹੋਣੀ ਚਾਹੀਦੀ। ਖੇਤ 'ਚ ਆਪਾਂ ਪਾਈ ਆ, 24 ਤੋਂ 48 ਘੰਟੇ ਫਿਰ ਇਹਨੂੰ ਦਿਓ, ਉਦੋਂ ਬਾਅਦ ਫਿਰ ਆਪਾਂ ਜਿਹੜਾ ਹੈਗਾ ਪਾਣੀ ਛੱਡਣਾ। ਇਹਦਾ ਰਿਜ਼ਲਟ ਦੇਖੋ। ਆਮ ਆਪਾਂ ਖੜ੍ਹੇ ਪਾਣੀ ਦੇ ਵਿੱਚ ਪਾ ਰਹੇ ਹਾਂ, ਯੂਰੀਆ ਦੀ ਓਵਰਡੋਜ਼ ਪਾ ਰਹੇ ਹਾਂ, ਲਗਾਤਾਰ ਖੇਤਾਂ 'ਚ ਪਾਣੀ ਖੜ੍ਹਾ ਰੱਖ ਰਹੇ ਹਾਂ, ਜਿਹਦੇ ਨਾਲ ਹੁੰਮਸ ਹਿਊਮਿਡਿਟੀ ਭਰਿਆ ਮਾਹੌਲ ਜਿਹੜਾ ਇਹਦਾ ਮਾਈਕਰੋ ਕਲਾਈਮੇਟ ਆ ਝੋਨੇ ਦੇ ਆਲੇ ਦੁਆਲੇ ਉਹ ਰਹਿੰਦਾ ਅਤੇ ਜਿਹਦੇ ਨਾਲ ਜਦੋਂ ਆਪਾਂ ਲਗਾਤਾਰ ਖੇਤ 'ਚ ਪਾਣੀ ਖੜ੍ਹਾ, ਯੂਰੀਆ ਓਵਰਡੋਜ਼ ਪੈ ਰਹੀ, ਤਾਂ ਆਪੇ ਜਿਹੜਾ ਸਮੱਸਿਆ ਆਪਾਂ ਨੂੰ ਆਉਣੀ ਕੀੜੇ ਮਕੌੜੇ ਦੀ, ਖਾਸ ਤੌਰ 'ਤੇ ਪੱਤਾ ਲਪੇਟ ਬਹੁਤ, ਕਿਉਂਕਿ ਇਹ ਕੀੜੇ ਮਕੌੜੇ ਤੁਰਦੇ ਫਿਰਦੇ ਇਹਨਾਂ ਨੇ ਬਿਲਕੁਲ ਨਰਮ ਪੱਤਿਆਂ 'ਤੇ, ਜਿੱਥੇ ਜ਼ਿਆਦਾ ਸਕੂਲੈਂਸੀ ਹੈ, ਜਿੱਥੇ ਜ਼ਿਆਦਾ ਉਹਨਾਂ ਨੂੰ ਮਿਠਾਸ ਮਿਲਦੀ ਹੈ ਬੂਟੇ ਦੇ ਵਿੱਚ, ਉੱਥੇ ਆਂਡੇ ਦੇਣੇ ਹੁੰਦੇ। ਗੋਭ ਦੀ ਸੁੰਡੀ ਹੈ, ਪੱਤਾ ਲਪੇਟ ਸੁੰਡੀ ਹੈ। ਜਿਹੜੀ ਪ੍ਰੀਵੈਂਟਿਵ ਸਪਰੇਅ ਆਪਾਂ ਉੱਲੀ ਦੇ ਰੋਗਾਂ ਦੇ ਵਿੱਚ ਕਰਦੇ ਹਾਂ, ਕਿਉਂਕਿ ਉੱਲੀ ਰੋਗਾਂ ਦੇ ਸਪੋਰ ਆ ਜਿਹੜੇ ਜਦੋਂ ਫੇਵਰੇਬਲ ਕੰਡੀਸ਼ਨ ਆਉਂਦੀ ਉਹ ਜਰਮੀਨੇਟ ਕਰਦੇ, ਇਸ ਕਰਕੇ ਆਪਾਂ ਪ੍ਰੀਵੈਂਟਿਵ ਸਪਰੇਅ ਕਰਦੇ ਹੁੰਦੇ ਹਾਂ, ਕਿਉਂਕਿ ਉਹ ਆਪਾਂ ਨੂੰ ਨੰਗੀ ਅੱਖ ਨਾਲ ਉਹਦੇ ਇਨਫੈਕਸ਼ਨ ਜੇ ਬੂਟੇ 'ਚ ਹੋਈ ਹੋਈ ਹੈ, ਕਿਉਂਕਿ ਉਹਦਾ ਵਿੰਡੋ ਪੀਰੀਅਡ ਹੁੰਦਾ 15 ਦਿਨ ਬਾਅਦ ਅਟੈਕ ਆਪਾਂ ਨੂੰ ਪਤਾ ਲੱਗਦਾ ਜਦੋਂ ਨਿਸ਼ਾਨੀਆਂ ਬਾਹਰ ਆਉਂਦੀਆਂ ਨੇ। ਇਸ ਕਰਕੇ ਆਪਾਂ ਗੋਭ ਸਮੇਂ ਜਿਹੜੇ ਉੱਲੀ ਰੋਗਾਂ ਤੋਂ ਸਪਰੇਅ ਕਰਦੇ ਹਾਂ। ਉੱਲੀ ਰੋਗਾਂ ਦੀ ਸਪਰੇਅ ਜਿਹੜੀ ਆਪਾਂ ਪ੍ਰੀਵੈਂਟਿਵ ਕਰ ਸਕਦੇ ਹੁੰਦੇ ਹਾਂ, ਏਰੀਆ ਦੇਖ ਕੇ, ਮਾਹੌਲ ਉੱਥੋਂ ਦਾ ਵਾਤਾਵਰਨ ਦੇਖ ਕੇ ਅਤੇ ਫਸਲ ਦੀ ਜਿਹੜੀ ਸਟੇਜ ਕਿਹੜੀ ਆ ਗਰੋਥ ਦੀ ਉਹ ਵੇਖ ਕੇ। ਕੀੜੇ ਮਕੌੜੇ ਆਏ ਤੋਂ ਆਪਾਂ ਜਦੋਂ ਹਮਲਾ ਹੁੰਦਾ ਨਜ਼ਰ ਆਉਂਦਾ, ਉਦੋਂ ETL level 'ਤੇ ਆਪਾਂ ਸਪਰੇਅ ਕਰਨੀ ਹੁੰਦੀ ਆ। ਬਿਨਾਂ ਜ਼ਰੂਰਤ ਕੀਟਨਾਸ਼ਕ ਨਾ ਵਰਤੋ, ਇਹ ਮੈਂ ਵਾਰ-ਵਾਰ ਬੇਨਤੀ ਕਰ ਰਿਹਾ, ਕਿਉਂਕਿ ਜਿਹੜਾ ਪੈਸਟ ਆਊਟਬ੍ਰੇਕ ਹੈ ਬੜਾ ਖਤਰਨਾਕ ਫਿਨੋਮਨਾ ਹੈਗਾ ਇਹਦਾ ਇਸ ਤਰ੍ਹਾਂ ਦਾ। ਜੇ ਕਿਉਂਕਿ ਇੱਕ ਥਾਵੇਂ ਆਪਾਂ ਨੂੰ ਬਿਲਕੁਲ ਹੀ ਜੇ ਆਪਾਂ ਖਤਮ ਕਰਾਂਗੇ ਜਿਹੜੇ ਕੀੜੇ ਮਕੌੜੇ ਖੇਤਾਂ ਦੇ ਵਿੱਚੋਂ, ਕਿਉਂਕਿ ਉਹਨਾਂ ਨੇ ਸਾਰੇ ਖਤਮ ਕਰ ਦੇਣੇ ਜਿਹੜੇ ਆਪਾਂ ਦਾਣੇਦਾਰ ਜ਼ਹਿਰ ਜਾਂ ਉੱਪਰ ਕੀਟਨਾਸ਼ਕ ਵਰਤਾਂਗੇ। ਸਿੰਥੈਟਿਕ ਪਾਇਰੇਥਰੋਇਡ ਕਈ ਕਿਸਾਨ ਵੀਰ ਵਰਤਣ ਲੱਗ ਪੈਂਦੇ ਆ, ਤਾਂ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਲੰਮਾ ਟਾਈਮ ਜਾ ਕੇ ਜਿਹੜਾ ਹੈਗਾ ਨੁਕਸਾਨ ਇਸ ਚੀਜ਼ ਦਾ ਹੋਊਗਾ। ਸਿੰਥੈਟਿਕ ਪਾਇਰੇਥਰੋਇਡਸ ਆ ਜਿਹੜੇ ਉਹ ਬਿਲਕੁਲ ਝੋਨੇ ਦੀ ਫਸਲ 'ਚ ਨਹੀਂ ਵਰਤਣੇ, ਜਿਹਦੇ ਨਾਲ ਕਿਉਂਕਿ ਆਪਾਂ ਇੱਕ ਪਾਸਿਓਂ ਜਿਹੜਾ ਇਨਸੈਕਟ ਪ੍ਰੈਸ਼ਰ ਘਟਾਵਾਂਗੇ ਤਾਂ ਦੂਜੇ ਪਾਸੇ ਇੱਕ ਨੂੰ ਬਿਲਕੁਲ ਡਾਊਨ ਕਰ ਦਿਆਂਗੇ, ਖਤਮ ਕਰ ਦਿਆਂਗੇ ਪਾਪੂਲੇਸ਼ਨ। ਹੋ ਸਕਦਾ ਕਿਸੇ ਪਾਰਟੀਕੂਲਰ ਇਨਸੈਕਟ ਦੀ, ਕਿਸੇ ਖਾਸ ਕੀੜੇ ਦੀ ਜਿਹੜੀ ਪਾਪੂਲੇਸ਼ਨ ਆ ਇੱਕਦਮ ਵੱਧ ਜਾਵੇ, ਫਿਰ ਰਜਿਸਟੈਂਸ ਵਰਗੇ ਜਿਹੜੀਆਂ ਹੈਗੀਆਂ ਸਮੱਸਿਆਵਾਂ ਆਉਂਦੀਆਂ ਨੇ। ਇਸ ਕਰਕੇ ਆਪਾਂ ਖਰਚਾ ਵੀ ਕਰਾਂਗੇ ਅਤੇ ਉਲਟਾ ਜਿਹੜਾ ਹੈਗਾ ਇਸ ਤਰ੍ਹਾਂ ਦਾ ਵਾਤਾਵਰਨ ਕ੍ਰੀਏਟ ਕਰਾਂਗੇ ਕਿ ਆਪਣੇ ਖੇਤ ਦੇ ਵਿੱਚ ਜਿਹੜੇ ਕੀੜੇ ਮਕੌੜੇ ਵੱਧ ਹਮਲਾ ਕਰਨ। ਦੂਸਰੀ ਗੱਲ, ਜਦੋਂ ਤੁਹਾਡਾ ਝੋਨਾ ਨਿਸਾਰੇ 'ਤੇ ਜਾ ਰਿਹਾ, ਗੋਭ ਭਰ ਰਿਹਾ, ਉਦੋਂ ਰੰਗ ਛੱਡਣਾ ਲਾਜ਼ਮੀ ਹੈ। ਜੇ ਉਦੋਂ ਵੀ ਬਹੁਤ ਗੂੜ੍ਹਾ ਰੰਗ ਹੈ ਤੁਹਾਡੇ ਝੋਨੇ ਦੀ ਫਸਲ ਦਾ, ਤਾਂ ਉਹ ਜਿਹੜਾ ਹੈਗਾ ਖਤਰਨਾਕ, ਮਤਲਬ ਝਾੜ ਘਟਾਉਣ ਵਾਸਤੇ ਜਿਹੜਾ ਹੈਗਾ ਉਹ ਖਤਰਨਾਕ ਸਾਬਤ ਹੋ ਸਕਦਾ। ਇਸ ਕਰਕੇ ਜਿਹੜੀ ਯੂਰੀਆ ਦੀ ਟੁੱਟਵੀਂ ਡੋਜ਼ ਪਾਓ। ਕਈ ਕਿਸਾਨ ਵੀਰ ਕੀ ਆ ਉਹ 5-5 7-7 ਦਿਨ ਬਾਅਦ, 10 ਦਿਨ ਬਾਅਦ ਜਿਹੜੀ ਹੈਗੀ ਯੂਰੀਆ ਦੀ ਕਿਸ਼ਤ ਪਾਉਣ ਲੱਗ ਪੈਂਦੇ। ਮੈਂ ਪਹਿਲਾਂ ਇਹ ਤੋਂ ਪਹਿਲੀ ਵੀਡੀਓ 'ਚ ਮੈਂ ਜ਼ਿਕਰ ਕਰਕੇ ਹਟਿਆ ਕਿ ਗੈਪ ਕਿੰਨਾ ਹੋਣਾ ਚਾਹੀਦਾ, ਕਿਉਂਕਿ ਉਹ ਜਿਹੜੀ ਹੈ ਉਹਨੂੰ ਮਿਲਣਯੋਗ ਹਾਲਤ 'ਚ ਆਉਣੀ ਆ 3 ਤੋਂ 5 ਦਿਨ 'ਚ, ਫਿਰ ਬੂਟੇ ਨੇ ਅਪਟੇਕ ਕਰਨੀ ਆ, ਘੱਟੋ ਘੱਟ 1.5-2 ਹਫ਼ਤੇ ਦਾ ਸਮਾਂ ਇਹਦੇ ਵਿੱਚ ਲੱਗ ਜਾਂਦਾ, ਤਾਂ ਫਿਰ ਉਹਨੇ ਜਿਹੜਾ ਹੈਗਾ ਉਹ ਆਪਦੀ ਜਿਹੜਾ ਫੋਟ ਫੁਟਾਰਾ ਉਹਦੇ ਵਿੱਚ ਲੈਣਾ। ਇਹ ਗੱਲਾਂ ਦਾ ਆਪਾਂ ਕਿਸਾਨ ਵੀਰੋ ਖਾਸ ਖਿਆਲ ਰੱਖਣਾ, ਕਿਉਂਕਿ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀ ਕਿ ਕਿਹੜਾ ਕੀਟਨਾਸ਼ਕ ਪਾਈਏ, ਕਿੰਨੇ ਦਿਨ ਅਸਰ ਰੱਖਦਾ। ਬਿਲਕੁਲ ਜਿਹੜਾ ਹੈਗਾ ਇਹ ਸਵਾਲ ਹੀ ਆਪਣਾ ਬਣਦਾ ਨਹੀਂ ਹੈ ਕਿ ਕੀਟਨਾਸ਼ਕ ਆਪਾਂ ਕੀੜਾ ਆਉਣ ਤੋਂ ਪਹਿਲਾਂ ਪਾਈਏ ਅਤੇ ਉਹ ਕਿੰਨੇ ਦਿਨ ਦਾ ਅਸਰ ਰੱਖਦਾ, ਕਿਉਂਕਿ ਕੀਟਨਾਸ਼ਕ ਆ ਜਿਹੜਾ ਉਹ ਕੀੜੇ ਨੂੰ ਮਾਰਨ ਵਾਸਤੇ ਬਣਾਇਆ ਹੋਇਆ, ਕੀੜਾ ਆਉਣ ਤੋਂ ਰੋਕਣ ਵਾਸਤੇ ਨਹੀਂ ਹੈ। ਤਾਂ ਕੀਟਨਾਸ਼ਕ ਬਿਨਾਂ ਜ਼ਰੂਰਤ ਨਾ ਵਰਤੋ। ਬਹੁਤ ਬਹੁਤ।